Hello friends, welcome to my YouTube channel Ravneet Boparai. ਕਿੰਨੇ ਦਿਨ ਹੋ ਗਏ ਮੈਂ ਕੱਲਾ ਹੀ ਵੀਡੀਓ ਬਣਾਉਣਾ, ਤੁਸੀਂ ਮੇਰੇ ਨਾਲ ਵੀਡੀਓ 'ਚ ਹੀ ਨਹੀਂ ਆਉਂਦੇ।
ਪੁੱਤ, ਮੈਂ ਥੋੜਾ ਬਿਜੀ ਸੀਗਾ, ਅੱਜ ਬਣਾ ਲੈਨੇ ਆ, ਦੱਸ।
ਚਲੋ ਆਪਾਂ ਅੱਜ ਆਹ ਵਾਲੀ ਗੇਮ ਖੇਡ ਲੈਂਦੇ ਆ।
ਇਹ ਕੀ ਹੈ? ਇਹ ਤਾਂ ਮੈਂ ਜੋੜ ਦੂੰਗਾ ਇਹ ਸਾਰੇ ਤਾਂ।
ਇਹ ਇਹ ਜੋੜਨੇ ਨਹੀਂ ਗੇ।
ਹਾਂ।
ਇਹਦੇ ਥੱਲੇ ਹੈ ਨਾ, ਅਹ ਪੰਜਾਬੀ ਦੇ ਵਿੱਚ ਲੈਟਰਸ ਲਿਖੇ ਹੋਏ ਆ, ਤਾਂ ਫਰੂਟਸ ਬੋਲਨੇ ਆ ਉਸ ਤੋਂ।
ਹੂੰ। ਫਰੂਟਸ ਬੋਲਣੇ ਆ?
ਫਰੂਟਸ ਨੇਮ ਬੋਲਨੇ ਆ।
ਮੈਂ ਸਮਝਿਆ ਨਹੀਂ।
ਮੀਨਸ ਆਪਾਂ ਇੱਕ ਇੱਕ ਚੱਕਣੀ ਆ ਵਾਰੀ ਵਾਰੀ ਤੇ ਫਰੂਟਸ ਨੇਮ ਬੋਲਨੇ ਆ ਜਿਹੜਾ ਵੀ ਲੈਟਰ ਆਇਆ।
ਹੂੰ। ਓਕੇ। ਓਕੇ, ਠੀਕ ਆ, ਠੀਕ, ਕਰੋ।
ਓਕੇ, ਕਰੀਏ ਸਟਾਰਟ? ਆਪਾਂ ਇੱਕ ਇੱਕ ਪਰਚੀ ਚੱਕਣੀ ਆ ਵਾਰੋ ਵਾਰੀ ਤੇ ਕੈਮਰੇ ਤੇ ਦਿਖਾ ਕੇ ਫੇਰ ਆਪਾਂ ਬੋਲਨੇ ਆ। ਓਕੇ, ਚਲ ਚੱਕੋ ਪਹਿਲਾਂ ਤੁਸੀਂ।
ਓਕੇ। ਮੇਰੀ ਵਾਰੀ।
ਹਮ ਆਪਣੀ ਸਾਈਡ ਹੀ ਰੱਖੀ ਜਾਣੀ ਆ।
ਮੈਂ ਆਹੀ ਆਹੀ ਚੱਕਦਾ ਮੈਂ।
ਓ ਮਾਈ ਗॉड।
ਹਾ ਹਾ ਹਾਹੇ ਤੇ ਹਦਵਾਣਾ।
ਹਦਵਾਣਾ, ਓਕੇ। ਆਹ ਚੱਕਦਾ ਪਾਪਾ, ਪਾਸ ਵੀ ਕਰ ਸਕਦੇ ਆ। ਓਕੇ।
ਓਕੇ।
ਨਾ ਤਾਂ ਬਾਬਾ ਵੀ ਸੋਚਾਂ ਚ ਪੈ ਗਏ। ਤੁਹਾਨੂੰ ਆ ਗਿਆ?
ਨਹੀਂ, ਪੰਜਾਬੀ ਚ ਚਾਹੇ ਇੰਗਲਿਸ਼ ਚ ਕੋਈ ਵੀ ਨਾਂ ਲੈ ਸਕਦੇ ਹਾਂ।
ਹੂੰ ਤੁਹਾਨੂੰ ਆ ਗਿਆ? ਇਹ ਲੈ ਆ ਨਿੰਬੂ। ਚਲੋ ਚੁੱਕੋ। ਬਾਬਾ, ਤੁਸੀਂ ਨਾ ਤੇ ਕੀ ਸੋਚਿਆ ਸੀ?
ਮੈਂ ਕੋਈ ਨਹੀਂ, ਦਿਮਾਗ 'ਚ ਨਹੀਂ ਆਇਆ ਮੇਰੇ।
ਜੇ ਮੈਂ ਪਾਸ ਕਰ ਦਿੰਦਾ।
ਭਾਜੀ ਮੇਰਾ ਆਇਆ ਸੀ ਆਹ ਚੱਚਾ।
ਚੀਚਾ।
ਚੱਚੇ ਤੇ ਚੱਚੇ ਤੇ ਫਰੂਟ ਫਰੂਟ ਫਰੂਟ। ਚੱਚੇ ਤੇ ਚੱਚੇ ਤੇ ਫਰੂਟ, ਵੈਜੀਟੇਬਲ ਵੀ ਇੱਕ ਇਕੱਲਾ ਫਰੂਟ?
ਓਨਲੀ ਫਰੂਟ। ਤੁਹਾਨੂੰ ਵੈਜੀਟੇਬਲ ਯਾਦ ਆਈ? ਮੈਨੂੰ ਨਹੀਂ ਯਾਦ।
ਕੀ ਆ, ਦੱਸ ਦੇ।
ਮੈਨੂੰ ਤਾਂ ਆਪ ਨਹੀਂ ਯਾਦ।
ਪਾਸ। ਤੈਨੂੰ ਨਹੀਂ ਆਉਂਦਾ?
ਹਮ ਮੈਨੂੰ ਵੀ ਨਹੀਂ ਆਉਂਦਾ।
ਲਓ ਚੱਚੇ ਤੇ ਸਾਨੂੰ ਦੋਨਾਂ ਨੂੰ ਨਹੀਂ ਪਤਾ ਲੱਗਿਆ। ਤੁਹਾਨੂੰ ਪਤਾ ਹੋਇਆ ਤਾਂ ਮੈਸੇਜ ਕਰਿਓ। ਚੱਲ ਰਵਨੀਤ, ਤੇਰੀ ਵਾਰੀ।
ਖੱਖਾ ਖਜੂਰ।
ਤੈਨੂੰ ਸੌਖੇ ਸੌਖੇ ਆਉਂਦੇ ਆ ਤੈਨੂੰ। ਪੱਪਾ ਪਪੀਤਾ।
ਐੜਾ ਅੰਬ। ਇੱਥੇ ਇੱਕ ਹੋਰ ਹੋ ਸਕਦਾ ਸੀ, ਅੰਗੂਰ। ਤੱਤਾ।
ਤੱਤਾ ਤਰਬੂਜ।
ਜੱਜਾ। ਤੁਹਾਨੂੰ ਆ ਗਿਆ ਯਾਦ? ਆ ਗਿਆ ਯਾਦ?
ਹੂੰ, ਆ ਗਿਆ। ਬਹੁਤ ਹੀ ਸੌਖਾ, ਬਹੁਤ ਹੀ ਜ਼ਿਆਦਾ ਸੌਖਾ।
ਆਪਣੇ ਘਰੇ ਲੱਗੇ ਆ।
ਹੋ ਸਕਦਾ ਸ਼ਾਇਦ ਨਹੀਂ ਵੀ।
ਜਾਮਨ ਜਾਮਨ ਜਾਮਨ। ਸ਼ਸ਼ਾ।
ਛੱਛਾ ਕਿ ਸੱਸਾ?
ਸ਼ਸ਼ਾ।
ਸੱਸੇ ਦੇ ਪੈਰ 'ਚ ਬਿੰਦੀ।
ਸੱਸੇ ਪੈਰ ਬਿੰਦੀ ਸ਼ ਬੋਲੇ।
ਕੀ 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 ਆ ਕੀ ਆ ਕੀ ਆ? ਹਮ, ਪਾਸ।
ਮੈਂ ਵੀ ਸੋਚੀ ਜਾਂਦਾ ਸੀ। ਨਹੀਂ ਯਾਦ ਆਇਆ।
ਨਹੀਂ ਜ਼ਿਆਦਾ ਹੈ। ਲਓ ਜੀ, ਸਾਨੂੰ ਇੱਕ ਅੱਖਰ ਹੋਰ ਨਿਕਲ ਗਿਆ। ਸਾਨੂੰ ਇਹਦਾ ਵੀ ਨਹੀਂ ਪਤਾ ਲੱਗਿਆ। ਕੋਈ ਫਰੂਟ ਨੇਮ ਇੱਥੇ ਹੋਇਆ ਤਾਂ ਦੱਸਿਓ।
ਬਾਬਾ, ਲਾਸਟ ਤੇ ਆਪਾਂ ਆਹ ਚਿਪਸ ਕਾਊਂਟ ਵੀ ਕਰਨੀ ਆ।
ਯੈਸ।
ਮਿਲਟਨ, ਕੀ ਹੋ ਗਿਆ? ਤੁਹਾਨੂੰ ਯਾਦ ਆ ਗਿਆ ਨਾਲ ਹੀ? ਸੇਬ। ਪਾਪਾ ਜੀ, ਪਾਸ ਕਰ ਦੋ। ਉਧਰ ਤਾਂ ਦਿਖਾ ਦੋ ਕੈਮਰੇ ਵੱਲ।
ਈਡੀ। ਈਡੀ ਤੇ ਇਲਾਇਚੀ, ਇਲਾਇਚੀ।
ਨਹੀਂ, ਉਹ ਫਰੂਟ ਥੋੜੀ ਆ।
ਹਾਂ।
ਮੈਨੂੰ ਪਾਸ ਕਰ ਦੋ।
ਇਮਲੀ, ਇਮਲੀ, ਯੈਸ।
ਲੱਲਾ। ਲੈਮਨ।
ਪੰਜਾਬੀ ਚ ਦੱਸਣਾ ਹੂੰ ਇੰਗਲਿਸ਼ ਵੀ?
ਦੋਨੋਂ ਸੀ।
ਨਹੀਂ।
ਲਗਾਟ।
ਗੱਗਾ। ਗੱਗੇ ਤੋਂ ਫਰੂਟ, ਗੱਗੇ ਤੋਂ ਫਰੂਟ।
ਗਲ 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 ਦਾ ਪਤਾ ਤੈਨੂੰ? ਸੰਤਰੇ ਵਰਗੀ ਹੁੰਦੀ ਗਲ ਗਲ।
ਕੱਕਾ।
ਬਹੁਤ ਔਖਾ ਵਾ।
ਔਖਾ? ਫਿਰ ਮੈਨੂੰ ਦਿਮਾਗ ਲਾਉਣ ਦਿਓ।
ਦਿਮਾਗ ਲਾ, ਬਹੁਤ ਔਖਾ ਵਾ, ਪਾਸ ਕਰ ਦੇ।
ਮੈਨੂੰ ਪਤਾ ਸੌਖਾ ਹੀ ਆ।
ਬਹੁਤ ਔਖਾ ਵਾ,
ਸੌਖਾ ਬਸ ਤੁਸੀਂ ਚੁੱਪ।
ਬਹੁਤ ਔਖਾ ਵਾ ਰਵਨੀਤ, ਤੇਰੇ ਦਿਮਾਗ 'ਚ ਨਹੀਂ ਹੋਣਾ, ਤੂੰ ਪਾਸ ਕਰ ਦੇ, ਬਹੁਤ ਔਖਾ ਵਾ।
ਚੁੱਪ। Silence, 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 silence,
ਆ ਤੈਨੂੰ ਨਹੀਂ ਪਤਾ ਲੱਗਣਾ ਰਵਨੀਤ, ਪਾਸ ਕਰ ਦੇ।
please silence.
ਮੈਨੂੰ ਵੀ ਨਹੀਂ ਯਾਦ ਆਉਂਦਾ। ਓ ਹੋ ਹੋ, ਪਾਸ ਕਰ ਦੇ।
No
ਓ ਹੋ ਹੋ, ਇੰਨਾ ਔਖਾ ਏ ਰੱਬਾ, ਹਾਏ ਓ ਰੱਬਾ, ਇੰਨਾ ਔਖਾ।
no ਪਾਪਾ, ਫਿਰ ਮੈਂ ਵੀ ਆਹ ਲਾਸਟ ਰਹਿ ਗਈ ਆ, ਲਾਸਟ ਰਹਿ ਗਈ ਆ। ਪਾਪਾ ਨੂੰ ਮੈਂ ਤੰਗ ਕਰੂੰਗਾ।
ਤੇ ਫਿਰ ਇੰਨਾ ਟਾਈਮ ਥੋੜ੍ਹਾ, ਬਸ ਪਾਸ ਕਰ ਦੇ। ਤੂੰ ਵੀ ਕਹਿ ਦੇਣਾ ਪਾਸ, ਮੈਂ ਵੀ ਕਹਿ ਦੇਣਾ ਪਾਸ, ਫਿਰ ਚੱਲ।
ਤੂੰ ਮੈਂ ਆਪ ਹੀ ਰੱਖ ਦਿੰਦਾ।
ਕੀ ਹੋ ਸਕਦਾ ਕੱਕੇ ਤੋਂ?
ਪਾਪਾ ਨੂੰ ਯਾਦ ਆ ਗਿਆ।
ਲੈ ਪਾਸ ਕਰ ਦੇ।
ਕੇਲਾ।
ਦਿਹਾੜੀ ਲਾਤੀ ਆ, ਇੰਨਾ ਸੌਖਾ ਸੀਗਾ। ਬੱਬਾ ਬੱਬਾ
ਪਾਪਾ ਪਾਪਾ ਪਾਸ ਕਰ ਦੋ।
ਕਰਦਾ ਵਾਂ। ਬੇਰ ਗੁੜਿਆਂ ਦੇ ਮਿੱਠੇ ਬੇਰ, ਲੈ ਲਓ ਭਾਈ, ਖਾ ਲਓ ਭਾਈ ਬੇਰ, ਮੈਂ ਜਿੱਤ ਗਿਆ। ਲਓ ਜੀ, ਗੇਮ ਸਾਡੀ ਹੋ ਗਈ ਆ ਓਵਰ ਤੇ ਹੁਣ ਅਸੀਂ ਗਿਣਦੇ ਆ।
Counting time.
One two three four five six.
One, two, three, four, five, six, seven.
ਤੇ ਤੂੰ ਕਿਵੇਂ ਸੈਵਨ, ਤੂੰ ਕਿਵੇਂ ਜਿੱਤਿਆ ਇੱਕ?
ਵਿਨਰ, ਵਿਨਰ।
ਲਓ ਜੀ, ਇਹ ਗੇਮ ਚੋਂ ਰਵਨੀਤ ਰਹੀ ਹੈ ਵਿਨਰ ਤੇ ਸਾਡੇ ਕੋਲੇ ਆ ਦੋ ਅੱਖਰ ਬਚ ਗਏ ਆ।
ਇਹ ਦੋ ਵਰਡਸ ਆ।
ਜਿਹੜਾ ਵੀ ਸਾਡੀ ਵੀਡੀਓ ਦੇਖੂਗਾ, ਜੇ ਉਹ ਇਹ ਤੋਂ ਕੋਈ ਜਾਣਦੇ ਆ ਫਰੂਟ ਦਾ ਨਾਂ, ਤਾਂ ਜਰੂਰ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਕਿਵੇਂ ਲੱਗੀ ਇਹ ਵੀ ਜਰੂਰ ਦੱਸਿਓ।
ਚੱਚਾ। ਲੈ
ਤੇ ਜੇ ਇਹੋ ਜਿਹੀਆਂ ਵੀਡੀਓ ਹੋਰ ਦੇਖਣੀਆਂ ਚਾਹੁੰਦੇ ਆ ਤਾਂ ਸਾਡੇ ਨਾਲ ਸਾਡੇ ਚੈਨਲ ਤੇ Ravneet Boparai ਤੇ ਜੁੜੇ ਰਹੋ ਤੇ ਅਸੀਂ ਆਉਂਦੇ ਰਵਾਂਗੇ ਇਦਾਂ ਦੀਆਂ ਹੋਰ ਨਵੀਆਂ ਵੀਡੀਓ ਲੈ ਕੇ ਤੇ ਤੁਹਾਡਾ ਐਂਟਰਟੇਨ ਕਰਦੇ ਰਵਾਂਗੇ। ਤਾਂ ਉਦੋਂ ਤਦ ਤੱਕ ਲਈ ਸਤਿ ਸ੍ਰੀ ਅਕਾਲ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Bye bye.
Bye bye.